ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਸਿਕੰਦਰ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੀ ਜਿਹੜੀ ਤਰੀਕ ਆ ਅਠਾਈ ਤਰੀਕ, ਪਹਿਲਾ ਮਹੀਨਾ ਦੋ ਹਜ਼ਾਰ ਛੱਬੀ। ਵੀਡੀਓ ਦੇ ਵਿੱਚ ਇੱਕ ਗੱਬਣ ਵਹਿੜ ਦਿਖਾ ਰਹੇ ਆਂਗੇ। ਕਾਫੀ ਦਿਨਾਂ ਦੀ ਹਜੇ ਕੱਚੀ ਹੈਗੀ, ਬਲ ਢਿੱਲਾਂ ਕਾਫੀ ਪਈਆਂ ਨੇ। ਬਾਕੀ ਗੱਲਬਾਤ ਆਪਾਂ ਬਾਈ ਸਿਕੰਦਰ ਦੇ ਨਾਲ ਕਰਕੇ ਦੱਸਾਂਗੇ। ਤੇ ਜੇ ਆਪਾਂ ਬੇਲ ਬੂਲ ਦੀ ਗੱਲ ਕਰੀਏ ਬਾਈ, ਚੰਗੀ ਬੇਲ ਆ, ਚੰਗਾ ਕੱਦ ਕਾਠ ਆ ਤੇ ਚੰਗਾ ਹੀ ਥਣ ਹੈਗਾ। ਗੁਲਾਬੀ ਥਣਾਂ ਵਾਲੀ ਵਹਿੜ ਆ ਗਈ। ਹੱਥੀਂ ਚੋਲੋ ਚਾਹੇ ਮਸ਼ੀਨੀ ਚਵਾਈ ਕਰ ਲਓ, ਚੰਗੀ ਹੈਗੀ ਕੁੱਲ ਮਿਲਾ ਕੇ। ਪਹਿਲਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣਾ ਇੱਕ ਵਾਰੀ। ਤੋਰਿਓ ਬਾਈ ਸਿਕੰਦਰ। ਆ ਦੇਖੋ ਬਾਈ, ਪਿੱਠ ਪੂੜਾ ਚੈੱਕ ਕਰੋ, ਪੂਰੇ ਖੁੱਲੇ ਡੁੱਲੇ ਅੰਗਾ ਪੈਰਾਂ ਦੀ ਹੈਗੀ। ਉਮੀਦ ਆ ਵੀ ਚੰਗਾ ਦੁੱਧ ਪਾਊਗੀ। ਫਿਰ ਆਪਾਂ ਗੱਲ ਕਰਦੇ ਹਾਂ ਬਈ ਸਰੀਰਕ ਢਾਂਚੇ ਦੀ। ਚੰਗੀ ਵੇਲ ਆ ਗਈ, ਚੰਗੇ ਕੱਦ ਕਾਠ ਦੀ ਹੈਗੀ, ਸੰਭੀ ਪਲੀ ਫੁੱਲ ਆ ਗਈ। ਕਿਹੜਾ ਸੂਆ ਸੂਣਾਗਾ, ਕਿੰਨਾ ਦੁੱਧ ਪਾਇਆ ਪਿਛਲੇ ਸੂਏ, ਸਾਰੀ ਗੱਲਬਾਤ ਦੱਸਾਂਗੇ। ਮੋੜ ਲਿਓ ਬਾਈ, ਮੋੜ ਲਿਓ, ਮੋੜ ਲਿਓ। ਆਹ ਦੇਖੋ ਬਾਈ, ਫੁੱਲ ਬੇਲ ਆ ਗਈ ਚੰਗੀ। ਹਾਂਜੀ ਬਾਈ, ਕੀ ਹਾਲ ਆ ਸਿਕੰਦਰ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਬਾਈ ਮੋਬਾਈਲ ਨੰਬਰ ਦੱਸਿਓ ਪਹਿਲਾਂ ਆਪਣਾ।
ਨੜਿਨਵੇਂ ਇੱਕ ਤਰਵੰਜਾ ਬਾਹਠ ਤਿੰਨ ਸੌ ਅਠਾਰਾਂ।
ਠੀਕ ਹੈ ਬਾਈ, ਜਿਹੜੀ ਆਪਾਂ ਇਹ ਵਹਿੜ ਦਿਖਾ ਰਹੇ ਹਾਂ, ਕਿਹੜਾ ਸੂਆ ਸੂਣਾ ਇਹਨੇ?
ਇਹ ਦੂਜੇ ਸੂਏ ਸੂਈ।
ਦੂਜਾ ਸੂਆ।
ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ ਨੇ?
ਇਹ ਪਹਿਲੇ ਸੂਏ ਦਾ ਵੀਹ ਪਲੱਸ ਸੀ ਬਾਈ।
ਵੀਹ ਪਲੱਸ। ਠੀਕ ਹੈ, ਤੇ ਕੀ ਡਿਮਾਂਡ ਕਰਦੇ ਹੁਣ ਆਪਾਂ ਇਹਦੀ?
ਇਹਦਾ ਨੱਬੇ ਹਜ਼ਾਰ ਰੁਪਏ ਵਿੱਚੋਂ ਮਾਣ ਤਾਨ ਹੋ ਜੂਗਾ।
ਨੱਬੇ ਹਜ਼ਾਰ ਰੁਪਿਆ ਵਿੱਚੋਂ ਮਾਣ ਤਾਨ ਹੋ ਜੂ। ਠੀਕ ਹੈ, ਨੱਬੇ ਹਜ਼ਾਰ ਰੁਪਿਆ ਬਾਈ ਨੇ ਬਾਈ ਇਹਦੀ ਡਿਮਾਂਡ ਕੀਤੀ ਹੈ ਕਿ ਵਿੱਚੋਂ ਮਾਣ ਤਾਨ ਹੋ ਜੂਗਾ। ਪਹਿਲੇ ਸੂਏ ਵੀਹ ਪਲੱਸ ਦੁੱਧ ਪਾਇਆਗਾ। ਤੇ ਜੇ ਆਪਾਂ ਗੱਲ ਕਰੀਏ ਬਈ, ਕਿੰਨੇ ਦਿਨਾਂ ਦੀ ਕੱਚੀ ਆ ਹਜੇ ਇਹ?
ਇਹ ਅੱਠ ਤੋਂ ਦਸ ਦਿਨ ਲੈ ਜੂ।
ਅੱਠ ਤੋਂ ਦਸ ਦਿਨ। ਠੀਕ ਆ, ਅੱਠ ਤੋਂ ਦਸ ਦਿਨ ਬਈ ਹਜੇ ਲੈ ਜੂ। ਬਾਕੀ ਬਲ ਢਿੱਲਾਂ ਹਵਾਨੇ ਦੇ ਵਿੱਚ ਕਾਫੀ ਪਈਆਂ ਨੇ। ਚੰਗਾ ਜਿਹੜਾ ਇਹਨੇ ਥਣ ਹਵਾਨਾ ਬਣਾਉਣਾਗਾ। ਬਾਕੀ ਜਿਹੜੇ ਵੀਰ ਨੂੰ ਵਹਿੜ ਚੰਗੀ ਲੱਗੀ, ਬਾਈ ਸਿਕੰਦਰ ਨਾਲ ਸੰਪਰਕ ਕਰ ਲਿਓ। ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾਗਾ। ਪਿੰਡ ਗੰਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।